ਆਓ ਬੱਚਿਓ, ਅੱਜ ਅਸੀਂ ਕਰਾਂਗੇ ਵਰਨਮਾਲਾ ਦਾ ਗੀਤ। ਵਰਨਮਾਲਾ ਦਾ ਗੀਤ। ਊੜਾ ਊਠ ਹੈ ਰੇਗਿਸਤਾਨ ਦਾ ਜਹਾਜ਼, ਐੜਾ ਅੰਬ ਹੈ ਬੜਾ ਹੀ ਸਵਾਦ। ਈੜੀ ਤੋਂ ਇੰਜਣ ਬਣ ਜਾਂਦਾ ਹੈ, ਸੱਸਾ ਸੱਪ ਤਾਂ ਵਲ ਖਾਂਦਾ ਹੈ। ਹਾਹਾ ਹਾਥੀ ਦੀ ਹੁਣ ਆ ਗਈ ਵਾਰੀ, ਹਾਥੀ ਦੀ ਕਰ ਲੋ ਸਵਾਰੀ। ਦੁਬਾਰਾ ਰਿਪੀਟ ਕਰਾਂਗੇ। ਅੱਜ ਅਸੀਂ ਕਰ ਰਹੇ ਹਾਂ ਵਰਨਮਾਲਾ ਦਾ ਗੀਤ। ਊੜਾ ਊਠ ਹੈ ਰੇਗਿਸਤਾਨ ਦਾ ਜਹਾਜ਼, ਐੜਾ ਅੰਬ ਹੈ ਬੜਾ ਹੀ ਸਵਾਦ। ਈੜੀ ਤੋਂ ਇੰਜਣ ਬਣ ਜਾਂਦਾ ਹੈ, ਸੱਸਾ ਸੱਪ ਤਾਂ ਵਲ ਖਾਂਦਾ ਹੈ। ਹਾਹਾ ਹਾਥੀ ਦੀ ਹੁਣ ਆ ਗਈ ਵਾਰੀ, ਹਾਥੀ ਦੀ ਕਰ ਲੋ ਸਵਾਰੀ। ਕੱਕਾ ਕੱਕਾ ਕਾਂ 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 ਕਰਦਾ ਜਾਵੇ, ਖੱਖਾ ਖਜੂਰ ਬੜੀ ਮਨ ਨੂੰ ਭਾਵੇ। ਗੱਗਾ ਗੇਂਦ ਹੈ ਰੰਗ ਬਿਰੰਗੀ, ਘੱਗਾ ਘੁੱਗੀ ਮੈਨੂੰ ਲੱਗਦੀ ਹੈ ਚੰਗੀ। ਨਈਆਂ ਤਾਂ ਹੁੰਦਾ ਹੈ ਖਾਲੀ, ਆਓ ਬੱਚਿਓ ਵਜਾਓ ਤਾਲੀ। ਬੱਚਿਓ, ਵਰਨਮਾਲਾ ਦਾ ਗੀਤ। ਆਓ ਬੱਚਿਓ, ਰਲ ਮਿਲ ਗੀਤ ਗਾਈਏ, ਵਰਨਮਾਲਾ ਨੂੰ ਫਿਰ ਦੁਹਰਾਈਏ। ਊੜਾ ਊਠ ਹੈ ਰੇਗਿਸਤਾਨ ਦਾ ਜਹਾਜ਼, ਐੜਾ ਅੰਬ ਹੈ ਬੜਾ ਹੀ ਸਵਾਦ। ਈੜੀ ਤੋਂ ਇੰਜਣ ਬਣ ਜਾਂਦਾ ਹੈ, ਸੱਸਾ ਸੱਪ ਤਾਂ ਵਲ ਖਾਂਦਾ ਹੈ। ਹਾਹਾ ਹਾਥੀ ਦੀ ਹੁਣ ਆ ਗਈ ਵਾਰੀ, ਹਾਥੀ ਦੀ ਕਰ ਲੋ ਸਵਾਰੀ। ਕੱਕਾ ਕੱਕਾ ਕਾਂ ਕਾਂ ਕਰਦਾ ਜਾਵੇ, ਖੱਖਾ ਖਜੂਰ ਬੜੀ ਮਨ ਨੂੰ ਭਾਵੇ। ਗੱਗਾ ਗੇਂਦ ਹੈ ਰੰਗ ਬਿਰੰਗੀ, ਘੱਗਾ ਘੁੱਗੀ ਮੈਨੂੰ ਲੱਗਦੀ ਹੈ ਚੰਗੀ। ਨਈਆਂ ਤਾਂ ਹੁੰਦਾ ਹੈ ਖਾਲੀ, ਆਓ ਬੱਚਿਓ ਵਜਾਓ ਤਾਲੀ। ਚੱਚਾ ਚਰਖਾ ਕੂੰ ਕੂੰ ਕਰਦਾ, ਛੱਛਾ ਛੁਰੀ ਤੋਂ ਹਰ ਕੋਈ ਡਰਦਾ। ਜੱਜਾ ਜਹਾਜ਼ ਪਾਣੀ ਵਿੱਚ ਚੱਲਦਾ, ਝੱਝਾ ਝਾੜੂ ਸਫਾਈ ਨਿੱਤ ਕਰਦਾ। ਨਾਣਾ ਫਿਰ ਹੁੰਦਾ ਹੈ ਖਾਲੀ, ਆਓ ਬੱਚਿਓ ਵਜਾਓ ਤਾਲੀ। ਟਟਾ ਟਮਾਟਰ ਹੁੰਦਾ ਲਾਲ ਲਾਲ, ਠੱਠਾ ਠੂਠੀ ਹੁੰਦੀ ਬੜੀ ਬੇਮਿਸਾਲ। ਡੱਡਾ ਡਮਰੂ ਡੁਗ ਡੁਗ ਵੱਜਦਾ, ਢੱਡਾ ਢੋਲ ਤਾਂ ਜ਼ੋਰ ਦੀ ਗੱਜਦਾ। ਨੰਨਾ ਆ ਗਿਆ ਨੰਨਾ ਆ ਗਿਆ ਫਿਰ ਖਾਲੀ, ਚਲੋ ਬੱਚਿਓ ਵਜਾਓ ਫਿਰ ਤਾਲੀ। ਚੱਚਾ ਚਰਖਾ ਕੂੰ ਕੂੰ ਕਰਦਾ, ਛੱਛਾ ਛੁਰੀ ਤੋਂ ਹਰ ਕੋਈ ਡਰਦਾ। ਜੱਜਾ ਜਹਾਜ਼ ਪਾਣੀ ਵਿੱਚ ਚੱਲਦਾ, ਝੱਝਾ ਝਾੜੂ ਸਫਾਈ ਨਿੱਤ ਕਰਦਾ।
ਨਈਆਂ ਫਿਰ ਹੁੰਦਾ ਹੈ ਖਾਲੀ, ਆਓ ਬੱਚਿਓ ਵਜਾਓ ਤਾਲੀ। ਟਟਾ ਟਮਾਟਰ ਟੈਂਕਾ ਟਮਾਟਰ ਹੁੰਦਾ ਲਾਲ ਲਾਲ, ਠੱਠਾ ਠੂਠੀ ਹੁੰਦੀ ਬੜੀ ਬੇਮਿਸਾਲ। ਡੱਡਾ ਡਮਰੂ ਡੁਗ ਡੁਗ ਵੱਜਦਾ, ਢੱਡਾ ਢੋਲ ਤਾਂ ਜ਼ੋਰ ਦੀ ਗੱਜਦਾ। ਨਾਣਾ ਆ ਗਿਆ ਫਿਰ ਖਾਲੀ, ਚਲੋ ਬੱਚਿਓ ਵਜਾਓ ਫਿਰ ਤਾਲੀ। ਤੱਤਾ ਤੋਤਾ ਹੁੰਦਾ ਹਰੇ ਰੰਗ ਦਾ, ਥੱਥਾ ਥਰਮਸ ਚਾਹ ਗਰਮ ਰੱਖਦਾ। ਦੱਦਾ ਦਰਜੀ ਕੱਪੜੇ ਸਿਉਂਦਾ, ਧੱਦਾ ਧਾਗੇ ਦੀ ਵਰਤੋਂ ਕਰਦਾ। ਨੰਨਾ ਨਲਕੇ ਤੋਂ ਪਾਣੀ ਭਰ ਆਓ, ਪਰ ਪਾਣੀ ਨਾ ਵਿਅਰਥ ਗਵਾਓ। ਦੁਬਾਰਾ ਕਰੋ। ਤੱਤਾ ਤੋਤਾ ਹੁੰਦਾ ਹਰੇ ਰੰਗ ਦਾ, ਥੱਥਾ ਥਰਮਸ ਚਾਹ ਗਰਮ ਰੱਖਦਾ। ਦੱਦਾ ਦਰਜੀ ਕੱਪੜੇ ਸਿਉਂਦਾ, ਧੱਦਾ ਧਾਗੇ ਦੀ ਵਰਤੋਂ ਕਰਦਾ। ਨੰਨਾ ਨਲਕੇ ਤੋਂ ਪਾਣੀ ਭਰ ਆਓ, ਪਰ ਪਾਣੀ ਨਾ ਵਿਅਰਥ ਗਵਾਓ। ਪੱਪਾ ਪਤੰਗ ਉੱਡਦੀ ਜਾਵੇ, ਫੱਫਾ ਫਲ ਸਿਹਤ ਬਣਾਵੇ। ਬੱਬਾ ਬਸਤਾ ਬੜਾ ਹੀ ਭਾਰਾ, ਭੱਬਾ ਭੂੰਡ ਹੈ ਸ਼ਹਿਦ ਵਾਲਾ। ਮੰਮਾ ਮਛਲੀ ਹੈ ਜਲ ਦੀ ਰਾਣੀ, ਜੀਵਨ ਉਸਦਾ ਹੈ ਪਾਣੀ। ਜਈਆ ਯੱਕੇ ਤੇ ਬੈਠੋ ਬੱਚੋ, ਰਾਰਾ ਰੁੱਖ ਕਦੇ ਨਾ ਕੱਟੋ। ਲੱਲਾ ਲੱਡੂ ਮਨ ਨੂੰ ਭਾਉਂਦਾ, ਵਾਵਾ ਬਾਜਾ ਵੱਜਦਾ ਰਹਿੰਦਾ। ਰਾੜਾ ਤਾਂ ਹੁੰਦਾ ਹੈ ਖਾਲੀ, ਬੱਚਿਓ ਵਜਾਓ ਫਿਰ ਤਾਲੀ। ਛੱਛਾ ਸ਼ਰਬਤ ਠੰਡਾ ਠੰਡਾ, ਖੱਖਾ ਖਰਗੋਸ਼ ਚਿੱਟੇ ਰੰਗ ਦਾ। ਗੱਗਾ ਗੁਬਾਰਾ ਹਵਾ ਨਾਲ ਭਰਿਆ, ਜੱਜਾ ਜੇਵਰ ਮੋਤੀ ਨਾਲ ਜੜਿਆ। ਲੱਲਾ ਦੀ ਵੀ ਆ ਗਈ ਵਾਰੀ, ਬੱਚਿਓ ਫਿਰ ਵਜਾਓ ਤਾਲੀ। ਚਲੋ ਬੱਚਿਓ, ਅੱਜ ਕਰਾਂਗੇ ਦੁਬਾਰਾ ਤੋਂ ਵਰਨਮਾਲਾ ਦਾ ਗੀਤ। ਆਓ ਰਲ ਮਿਲ ਗੀਤ ਗਾਈਏ, ਵਰਨਮਾਲਾ ਨੂੰ ਫਿਰ ਦੁਹਰਾਈਏ। ਊੜਾ ਊਠ ਹੈ ਰੇਗਿਸਤਾਨ ਦਾ ਜਹਾਜ਼, ਐੜਾ ਅੰਬ ਹੈ ਬੜਾ ਹੀ ਸਵਾਦ। ਈੜੀ ਤੋਂ ਇੰਜਣ ਬਣ ਜਾਂਦਾ ਹੈ, ਸੱਸਾ ਸੱਪ ਤਾਂ ਬਲ ਖਾਂਦਾ ਹੈ। ਹਾਹਾ ਹਾਥੀ ਦੀ ਹੁਣ ਆ ਗਈ ਵਾਰੀ, ਹਾਥੀ ਦੀ ਕਰ ਲੋ ਸਵਾਰੀ। ਕੱਕਾ ਕਾਕਾ ਕਾਕਾ ਕਰਦਾ ਜਾਵੇ, ਖੱਖਾ ਖਜੂਰ ਬੜੀ ਮਨ ਨੂੰ ਭਾਵੇ। ਗੱਗਾ ਗੇਂਦ ਹੈ ਰੰਗ ਬਿਰੰਗੀ, ਘੱਗਾ ਘੁੱਗੀ ਮੈਨੂੰ ਲੱਗਦੀ ਹੈ ਚੰਗੀ। ਨਈਆਂ ਤਾਂ ਹੁੰਦਾ ਹੈ ਖਾਲੀ, ਆਓ ਬੱਚਿਓ ਵਜਾਓ ਤਾਲੀ। ਚੱਚਾ ਚਰਖਾ ਕੂੰ ਕੂੰ ਕਰਦਾ, ਛੱਛਾ ਛੁਰੀ ਤੋਂ ਹਰ ਕੋਈ ਡਰਦਾ। ਜੱਜਾ ਜਹਾਜ਼ ਪਾਣੀ ਵਿੱਚ ਚੱਲਦਾ, ਝੱਝਾ ਝਾੜੂ ਸਫਾਈ ਨਿੱਤ ਕਰਦਾ। ਵਾਵਾ ਫਿਰ ਹੁੰਦਾ ਹੈ ਖਾਲੀ, ਨਾਣਾ ਫਿਰ ਹੁੰਦਾ ਹੈ ਖਾਲੀ, ਆਓ ਬੱਚਿਓ ਵਜਾਓ ਤਾਲੀ। ਟੈਂਕਾ ਟਮਾਟਰ ਹੁੰਦਾ ਲਾਲ ਲਾਲ, ਠੱਠਾ ਠੂਠੀ ਹੁੰਦੀ ਬੜੀ ਬੇਮਿਸਾਲ। ਡੱਡਾ ਡਮਰੂ ਡੁਗ ਡੁਗ ਵੱਜਦਾ, ਢੱਡਾ ਢੋਲ ਤਾਂ ਜ਼ੋਰ ਦੀ ਗੱਜਦਾ। ਨਾਣਾ ਆ ਗਿਆ ਫਿਰ ਖਾਲੀ, ਚਲੋ ਬੱਚਿਓ ਵਜਾਓ ਫਿਰ ਤਾਲੀ। ਤੱਤਾ ਤੋਤਾ ਹੁੰਦਾ ਹਰੇ ਰੰਗ ਦਾ, ਥਰਮਸ ਚਾਹ ਗਰਮ ਰੱਖਦਾ। ਦੱਦਾ ਦਰਜੀ ਕੱਪੜੇ ਸਿਉਂਦਾ, ਧੱਦਾ ਧਾਗੇ ਦੀ ਵਰਤੋਂ ਕਰਦਾ। ਨੰਨਾ ਨਲਕੇ ਤੋਂ ਪਾਣੀ ਭਰ ਆਓ, ਪਰ ਪਾਣੀ ਨਾ ਵਿਅਰਥ ਗਵਾਓ। ਪੱਪਾ ਪਤੰਗ ਉੱਡਦੀ ਜਾਵੇ, ਫੱਫਾ ਫਲ ਸਿਹਤ ਬਣਾਵੇ। ਬੱਬਾ ਬਸਤਾ ਬੜਾ ਹੀ ਭਾਰਾ, ਭੱਬਾ ਭੂੰਡ ਹੈ ਸ਼ਹਿਦ ਵਾਲਾ। ਮੰਮਾ ਮੱਛਲੀ ਹੈ ਜਲ ਦੀ ਰਾਣੀ, ਜੀਵਨ ਉਸਦਾ ਹੈ ਪਾਣੀ। ਯੱਯਾ ਯੱਕੇ ਤੇ ਬੈਠੋ ਬੱਚੋ, ਰਾਰਾ ਰੁੱਖ ਕਦੇ ਨਾ ਕੱਟੋ। ਲੱਲਾ ਲੱਡੂ ਮਨ ਨੂੰ ਭਾਉਂਦਾ, ਵਾਵਾ ਬਾਜਾ ਵੱਜਦਾ ਰਹਿੰਦਾ। ਰਾੜਾ ਤਾਂ ਹੁੰਦਾ ਖਾਲੀ, ਬੱਚਿਓ ਵਜਾਓ ਫਿਰ ਤਾਲੀ। ਛੱਛਾ ਸ਼ਰਬਤ ਠੰਡਾ ਠੰਡਾ, ਖੱਖਾ ਖਰਗੋਸ਼ ਚਿੱਟੇ ਰੰਗ ਦਾ। ਗੱਗਾ ਗੁਬਾਰਾ ਹਵਾ ਨਾਲ ਭਰਿਆ, ਜੱਜਾ ਜੇਵਰ ਮੋਤੀ ਨਾਲ ਜੜਿਆ। ਲੱਲਾ ਦੀ ਵੀ ਆ ਗਈ ਵਾਰੀ, ਬੱਚਿਓ ਫਿਰ ਵਜਾਓ ਤਾਲੀ।